ਬਾਣੀ ਧਨਾਸਰੀ ਤਰਲੋਚਨ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਰੈਣ ਨਿੰਦਸ ਕਾਇ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਰਹਾਉ। ਸੰਕਰਾ ਮਸਤਕ ਬਸਤਰਾ ਸੁਰਸਰੀ ਇਸ਼ਨਾਨ ਰੇ। ਕੁਲ ਜਨ ਮਾਧੇਵ ਮਿਲੇ ਸਾਰੰਗ ਪਾਨ ਰੇ। ਕਰਮ ਕਰ ਕਲੰਕ ਮਫਿਟ ਸਰੀ। ਵਿਸ਼ਵ ਕਾ ਦੀਪਕ ਸੁਆਮੀ ਤਾਚ ਰੇ। ਸਵਾਰਥੀ ਪੰਖੀ ਰਹੇ ਗਰੜ ਤਾਚੇ ਬਾਦਵਾ। ਕਰਮ ਕਰ ਰਣ ਪਿੰਗਲਾਰੀ। ਅਨੇਕ ਪਾਤਕ ਹਰਤਾ ਤ੍ਰੈ ਭਵਨ ਨਾਥ ਰੇ। ਤੀਰਥ ਤੀਰਥ ਪ੍ਰਮਤਾ ਸਹਿ ਨਾ ਪਾਰ ਰੀ। ਕਰਮ ਕਰ ਕਪਾਲ ਮਫਿਟ ਸਰੀ। ਅੰਮ੍ਰਿਤ ਸਸਿਆ ਤੇਨ ਲక్ష్ਮੀ। ਕਲ ਪੱਤਰ ਸਿਖਰ ਸਨਾਗਰ ਨਦੀ ਚ ਨਾਥ। ਕਰਮ ਕਰ ਖਾਰ ਮਫਿਟ ਸਰੀ। ਦਾਦੀ ਲੈ ਲੰਕਾ ਗੜ ਅਪਿੜ ਲੈ ਰਾਵਣ ਬਣ ਸਲ ਬਿਸਲ ਆਣ ਤਖਿਲੇ ਰੀ। ਕਰਮ ਕਰ ਕਸੋਟੀ ਮਫਿਟ ਸਰੀ। ਪੂਰਬਲੇ ਕਿਰਤ ਕਰਮ ਨਾ ਮਿਟੇ ਰੇ ਕਰ ਗਹਿਨੀ। ਤਾਚੇ ਮੋਹਿ ਜਪਿਲੇ RAM ਚੇ ਨਾਮ ਬਦਤ ਤਰਲੋਚਨ RAM ਜੀ। ਪੂਰਬਲੇ ਕਿਰਤ ਕਰਮ ਨਾ ਮਿਟੇ ਰੇ ਕਰ ਗਹਿਣੀ ਤਾਚੇ ਮੋਹਿ ਜਪਿਲੇ RAM ਚੇ ਨਾਮ ਬਦਤ ਤਰਲੋਚਨ RAM ਜੀ। ਇਹ ਸ਼ਬਦ ਸਤਿਗੁਰ ਤਰਲੋਚਨ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਧਨਾਸਰੀ ਦੇ ਵਿੱਚ 695 ਅੰਕ ਤੇ ਸੁਸ਼ੋਭਿਤ ਹੈ। ਸਤਿਗੁਰ ਤਰਲੋਚਨ ਜੀ ਇਸ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਜੋ ਵੀ ਇਸ ਤਨ ਨੂੰ ਦੁੱਖ ਮਿਲ ਰਿਹਾ ਜਾਂ ਸੁੱਖ ਮਿਲ ਰਿਹਾ, ਉਹ ਪਿਛਲੇ ਕਰਮਾਂ ਦੇ ਕਰਕੇ ਮਿਲ ਰਿਹਾ। ਕਿਸੇ ਨੂੰ ਸਾਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਚਾਹੇ ਇੱਥੇ ਰਿਸ਼ੀ ਮੁਨੀ ਵੀ ਹੋਏ ਹੈ, ਦੇਵੀ ਦੇਵਤੇ ਵੀ ਹੋਏ ਹੈ, ਉਹਨਾਂ ਨੂੰ ਵੀ ਇਸ ਤਨ ਦੇ ਨਾਲ ਦੁੱਖ ਸਹਿਣੇ ਪਏ ਹੈ, ਕਿਉਂਕਿ ਕਰਮਾਂ ਦਾ ਇਹ ਦੋਸ਼ ਹੈ। ਜੋ ਕਰਮ ਕੀਤਾ ਹੋਇਆ ਉਹ ਭੋਗਣਾ ਪੈਂਦਾ। ਜੇਕਰ ਉਸ ਦੇ ਨਾਮ ਦੇ ਨਾਲ ਅਸੀਂ ਜੁੜਦੇ ਹਾਂ ਤਾਂ ਫਿਰ ਇਹ ਜਿਹੜੇ ਕਲੰਕ ਜਿਹੜੇ ਸਾਰੇ ਮਿਟਦੇ ਹੈ, ਨਹੀਂ ਤਾਂ ਇਹ ਸਾਨੂੰ ਭੋਗਣੇ ਪੈਂਦੇ ਹੈ। ਸੋ ਆਪਣੀ ਗ੍ਰਹਿਣੀ ਨੂੰ, ਆਪਣੇ ਗ੍ਰਸਤੀ ਜੀਵਨ ਦੇ ਸਾਥੀ ਨੂੰ ਸਤਿਗੁਰ ਤਰਲੋਚਨ ਜੀ ਸਮਝਾ ਰਹੇ ਕਿ ਆਪਾਂ ਕਿਸੇ ਨੂੰ ਦੋਸ਼ ਕਿਉਂ ਦਿੰਦੇ ਹਾਂ? ਦੋਸ਼ ਤਾਂ ਸਾਡੇ ਕਰਮਾਂ ਦਾ, ਅਸੀਂ ਦੋਸ਼ ਜੋ ਕੀਤਾ ਹੋਇਆ ਉਹ ਭੋਗਣਾ ਪੈਣਾ। ਇਸ ਕਰਕੇ ਅਸੀਂ ਦੋਸ਼ ਕਿਸੇ ਨੂੰ ਦੇਣ ਤੋਂ ਪਹਿਲਾਂ, ਅਸੀਂ ਪਰਮਾਤਮਾ ਨੂੰ ਨਿੰਦਣ ਤੋਂ ਪਹਿਲਾਂ ਆਪਣੇ ਆਪ ਨੂੰ ਦੇਖੀਏ, ਸਾਡੇ ਕਰਮਾਂ ਦਾ ਦੋਸ਼ ਹੈ। ਸੋ ਇਹਦੇ ਵਿੱਚ ਸ਼ਬਦ ਦੇ ਉਹਨਾਂ ਨੇ ਬਹੁਤ ਹੀ ਉਦਾਹਰਨਾਂ ਦੇ ਕੇ ਸਮਝਾਇਆ ਹੈ ਕਿ ਚਾਹੇ ਕੋਈ ਵੀ ਦੁਨੀਆ ਤੇ ਆਇਆ, ਇਸ ਤਨ ਦੇ ਵਿੱਚ ਉਸ ਨੂੰ ਦੁੱਖ ਸਹਿਣਾ ਪਿਆ, ਲੇਕਿਨ ਪਰਮਾਤਮਾ ਦੇ ਨਾਮ ਤੋਂ ਦੂਰ ਨਹੀਂ ਹੋਣਾ ਚਾਹੀਦਾ, ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਚਾਹੀਦਾ। ਇਹ ਤਨ ਤਾਂ ਉਸ ਦਾ ਦਿੱਤਾ ਹੋਇਆ ਹੈ, ਕਿਉਂਕਿ ਇਹ ਤਨ ਜਿਹੜਾ ਸਾਡੇ ਕਰਮਾਂ ਦੇ ਅਨੁਸਾਰ ਮਿਲਿਆ ਹੈ, ਤੇ ਹੁਣ ਮੋਕਸ਼ ਜਿਹੜਾ ਸਾਡੇ ਉਸ ਦੀ ਨਜ਼ਰ ਸਵੱਲੀ ਦੇ ਨਾਲ ਮਿਲਣਾ। ਸੋ ਸਤਿਗੁਰ ਤਰਲੋਚਨ ਜੀ ਸਮਝਾ ਰਹੇ ਹੈ, ਨਰਾਇਣ ਨਿੰਦਸ ਕਾਇ ਭੋਲੀ ਗਵਾਰੀ। ਹੇ ਮੇਰੀ ਜਿੰਦੇ, ਉਸ ਪਰਮਾਤਮਾ ਨੂੰ ਕਿਉਂ ਨਿੰਦ ਰਹੀ ਹੈ? ਕਿਉਂ ਤੂੰ ਇਹੋ ਭੁੱਲ ਕੇ ਦੋਸ਼ ਲੈ ਰਹੀ ਹੈ? ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੇ। ਇਹ ਜਿਹੜੇ ਤੇਰੇ ਮਾੜੇ ਚੰਗੇ ਕਰਮ ਕੀਤੇ ਹੋਏ ਹੈ, ਇਹ ਤੈਨੂੰ ਉਹਨਾਂ ਦੇ ਕਰਕੇ ਦੁੱਖ ਮਿਲ ਰਿਹਾ ਹੈ, ਸੁੱਖ ਉਹਨਾਂ ਚੰਗੇ ਕਰਮਾਂ ਕਰਕੇ ਮਿਲ ਰਿਹਾ। ਇਹ ਤਾਂ ਤੇਰੇ ਕਰਮਾਂ ਕਰਕੇ ਹੈ। ਕਿਉਂ ਪਰਮਾਤਮਾ ਨੂੰ ਦੋਸ਼ ਦੇ ਰਹੇ ਹੈ? ਜੇ ਕਿਤੇ ਦੁੱਖ ਆਉਂਦਾ ਤੇ ਅਸੀਂ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ, ਜੇ ਕਿਤੇ ਕੁਝ ਚੰਗਾ ਹੋ ਜਾਂਦਾ ਤੇ ਅਸੀਂ ਆਪਣੇ ਆਪ ਨੂੰ ਵਡਿਆਉਂਦੇ ਹਾਂ, ਤੇ ਉਸ ਵੇਲੇ ਪਰਮਾਤਮਾ ਭੁੱਲ ਜਾਂਦਾ ਜਦੋਂ ਸਾਨੂੰ ਸੁੱਖ ਹੁੰਦਾ, ਕਿਉਂਕਿ ਉਸ ਵੇਲੇ ਸਾਡਾ ਹੰਕਾਰ ਜਿਹੜਾ ਹਾਵੀ ਹੋ ਜਾਂਦਾ ਕਿ ਪਤਾ ਨਹੀਂ ਮੇਰੀ ਚਤੁਰਾਈ ਨਾਲ ਇਹ ਸੁੱਖ ਆਇਆ, ਸਭ ਕੁਝ ਕੀਤੇ ਹੋਏ ਕਰਮਾਂ ਦੇ ਕਰਕੇ ਹੋ ਰਿਹਾ। ਸੋ ਇਹ ਤਾਂ ਉਸਨੇ ਮਸਤਕ ਤੇ ਲਿਖਿਆ ਹੋਇਆ। ਸੋ ਸਮਝਾ ਰਿਹਾ, ਕਹਿੰਦੇ ਸੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ। ਕਹਿੰਦੇ ਉਸ ਸ਼ਿਵ ਨੂੰ ਦੇਖ ਜਿਸ ਦੇ ਮਸਤਕ ਦੇ ਉੱਤੇ ਚੰਦਰਮਾ ਬਸਦਾ ਤੇ ਗੰਗਾ ਦੇ ਵਿੱਚ ਹਰ ਵੇਲੇ ਇਸ਼ਨਾਨ ਕਰ ਰਿਹਾ, ਪਰ ਮੱਥੇ ਤੇ ਜੋ ਚੰਦਰਮਾ ਹੈ, ਚੰਦਰਮਾ ਤੇ ਜੋ ਕਲੰਕ ਲੱਗਾ ਉਹ ਧੋ ਨਹੀਂ ਹੋ ਰਿਹਾ। ਕੁਲ ਜਨ ਮਧੇ ਮਿਲੇ ਸਾਰੰਗ ਪਾਨ ਰੇ। ਪਾਣੀ ਦੇ ਵਿੱਚ, ਉਸ ਗੰਗਾ ਦੇ ਵਿੱਚ ਇਸ਼ਨਾਨ ਹੋ ਰਿਹਾ, ਲੇਕਿਨ ਉਹ ਕਲੰਕ ਨਹੀਂ ਜਾ ਰਿਹਾ। ਕਰਮ ਕਰ ਕਲੰਕ ਮਫਿਟਸ ਰੇ। ਕਰਮ ਕਰਨਾ ਪਊਗਾ, ਇਸ ਕਲੰਕ ਨੂੰ ਖਤਮ ਕਰਨ ਲਈ ਕਰਮ ਕਰਨਾ ਪਊ, ਇਸ ਤਨ ਨੂੰ ਕਰਮ ਕਰਨਾ ਪੈਣਾ, ਉਸ ਦੇ ਨਾਮ ਦਾ ਸਿਮਰਨ ਕਰਨਾ ਪੈਣਾ, ਜੇਕਰ ਕਲੰਕ ਮਿਟਾਉਣਾ ਹੈ। ਜੇਕਰ ਸ਼ਿਵ ਦੇ ਮੱਥੇ ਤੇ ਮਸਤਕ ਦੇ ਉੱਤੇ ਚੰਦਰਮਾ ਹੈ ਔਰ ਚੰਦਰਮਾ ਦਾ ਕਲੰਕ ਨਹੀਂ ਲੱਥ ਰਿਹਾ, ਉਸ ਤੇ ਦਾਗ ਲੱਗਾ ਹੋਇਆ, ਤੇ ਇਹ ਤਾਂ ਕਰਮਾਂ ਦੀ ਖੇਡ ਹੈ। ਵਿਸ਼ਵ ਕਾ ਦੀਪਕ ਸੁਆਮੀ ਤਾਚਰੇ ਸਵਾਰਥੀ, ਪੰਖੀ ਰਾਏ ਗੁਰੜ ਤਾਚੇ ਮਾਧਵਾ, ਕਰਮ ਕਰ ਅਰਣ ਪਿੰਗਲਾਰੇ। ਕਹਿੰਦੇ ਜਿਹੜਾ ਸੂਰਜ ਹੈ, ਉਸ ਦਾ ਸਵਾਰਥੀ ਜੋ ਉਸ ਦਾ ਰਥਵਾਹਾ ਹੈ ਉਹ ਅਰੁਣ ਹੈ, ਤੇ ਪੰਖੀਆਂ ਦਾ ਬਾਦਸ਼ਾਹ ਜਿਹੜਾ ਗਰੁੜ ਹੈ ਉਹ ਉਹਦਾ ਮਿੱਤਰ ਹੈ। ਪਰ ਫਿਰ ਵੀ ਜਿਹੜੀ ਪਿੰਗਲਾ ਅਰੁਣ, ਜਿਹੜੀ ਪਿੰਗਲਾ, ਉਹਨੂੰ ਇਹ ਕਰਮ ਭੋਗਣਾ ਪੈ ਰਿਹਾ। ਈਵਨ ਸਵਾਰਥ ਦੀਪਕ ਦੁਨੀਆ ਦਾ ਜਿਹੜਾ ਹੈ, ਜਿਹੜਾ ਸਾਰੀ ਦੁਨੀਆ ਨੂੰ ਚਾਨਣ ਦੇ ਰਿਹਾ, ਉਹਦਾ ਰਥਵਾਹੀ ਮਿੱਤਰ ਹੋਣ ਦੇ ਬਾਵਜੂਦ ਵੀ ਆਪਣੇ ਮਿੱਤਰ ਦਾ ਕਰਮ ਨੂੰ ਨਹੀਂ ਕੱਟ ਸਕਦਾ। ਇਸ ਕਰਕੇ ਇਹ ਕਰਮ ਜਿਹੜਾ ਕੀਤਾ, ਇਹ ਅਰੁਣ ਪਿੰਗਲਾ ਜਿਹੜਾ ਉਸ ਨੂੰ ਭੋਗਣਾ ਪੈਣਾ। ਅਨੇਕ ਪਾਤਕ ਹਰਤਾ ਤ੍ਰੈ ਭਵਨ ਨਾਥ ਰੀ, ਤੀਰਥ ਤੀਰਥ ਭ੍ਰਮਤਾ ਲਹੇ ਨਾ ਪਾਰ ਰੀ, ਕਰਮ ਕਰ ਕਪਾਲ ਮਫਿਟਸ ਰੀ। ਕਹਿੰਦੇ ਦੁਨੀਆ ਦਾ ਤੀਰਥ ਜਿਹਨੂੰ ਲੋਕ ਕਰਨ ਜਾਂਦੇ ਹੈ, ਜਦੋਂ ਬ੍ਰਹਮਾ ਆਪਣੀ ਪੁੱਤਰੀ ਤੇ ਮੋਹਿਤ ਹੋ ਗਿਆ ਤੇ ਉਸਨੇ ਬ੍ਰਹਮਾ ਦਾ ਪੰਜਵਾਂ ਸਿਰ ਕੱਟ ਦਿੱਤਾ ਜਦੋਂ ਉੱਪਰ ਨੂੰ ਕੱਢਿਆ, ਲੇਕਿਨ ਦੁਨੀਆ ਦਾ ਕਰਤਾ ਹੋਣ ਦੇ, ਹਰਤਾ ਹੋਣ ਦੇ ਬਾਵਜੂਦ ਤੀਰਥ ਤੀਰਥ ਭ੍ਰਮਤਾ ਲਹੇ ਨਾ ਪਾਰ ਰੀ। ਕਹਿੰਦੇ ਉਹ ਜਿਹੜਾ ਬ੍ਰਹਮਾ ਦਾ ਵੱਧ ਕੀਤਾ ਸੀ ਉਹ ਉਹਦੇ ਹੱਥ ਦੀ ਨਾਲ ਚਿਪਕ ਗਿਆ। ਬੜੇ ਹੀ ਤੀਰਥ ਘੁੰਮੇ, ਉਹ ਲੱਥਿਆ ਨਹੀਂ। ਕਰਮ ਕਰ ਕਪਾਲ ਮਫਿਟਸ ਰੀ। ਫਿਰ ਕਹਿੰਦੇ ਕਪਾਲ ਮੋਚਨ ਤੇ ਜਾ ਕੇ ਉਸ ਨੂੰ ਇਹੋ ਜਿਹੜਾ ਕਲੰਕ ਧੋਣਾ ਪਿਆ। ਦੁਨੀਆ ਦਾ ਹਰਤਾ ਹੈ, ਤਿੰਨ ਭਵਨਾਂ ਦਾ ਨਾਥ ਜਿਹਨੂੰ ਅਸੀਂ ਕਹਿੰਦੇ ਹਾਂ। ਸੋ ਜੇਕਰ ਅਸੀਂ ਕਰਮ ਕੋਈ ਇਹੋ ਜਿਹਾ ਕੀਤਾ ਹੋਇਆ ਤੇ ਸਾਨੂੰ ਭੋਗਣਾ ਪੈਣਾ। ਸੋ ਜੇਕਰ ਅਸੀਂ ਕਰਮ ਕਰਕੇ ਕਹੀਏ ਕਿ ਆਪ ਜਤੀ ਸਤੀ ਹੋਣ ਦੇ ਬਾਵਜੂਦ ਉਹਨਾਂ ਨੂੰ ਕਿਉਂ ਇਹ ਲੱਗਾ, ਤੀਰਥ ਤੀਰਥ ਕਿਉਂ ਘੁੰਮਣਾ ਪਿਆ, ਔਰ ਬ੍ਰਹਮਾ ਦੁਨੀਆ ਦਾ ਸ੍ਰਿਸ਼ਟੀ ਦਾ ਕਰਤਾ ਹੈ, ਸ੍ਰਿਸ਼ਟੀ ਨੂੰ ਰਚਣ ਵਾਲਾ ਹੈ, ਤੇ ਉਹਨੂੰ ਇਸ ਤਰ੍ਹਾਂ ਦਾ ਕਿਉਂ ਦੋਸ਼ ਲੱਗਾ? ਇਹ ਸਾਰੇ ਦੋਸ਼ ਜਿਹੜੇ ਹੈ ਇਹ ਕਰਮ ਕਰਕੇ ਹੀ ਲੱਥਣੇ ਹੈ। ਇਸ ਕਰਕੇ ਇਹ ਕਰਮਾਂ ਦਾ ਖੇਡ ਹੈ। ਸੋ ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਆਪਣੇ ਸ਼ਬਦ ਦੇ ਵਿੱਚ ਜਦੋਂ ਸਮਝਾਉਂਦੇ ਹੈ, ਕਿਉਂਕਿ ਨਾਥ ਕਛੂ ਨਾ ਜਾਣਿਓ, ਮਨ ਮਾਇਆ ਹਾਥ ਬਖਾਨਿਓ, ਤੁਮ ਕਹੀਅਤ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਯੁਗ ਕੇ ਕਾਮੀ। ਇਨ ਪੰਚੋ ਮੇਰਾ ਮਨ ਜੋ ਬਿਗਾਰਿਓ, ਪਲ ਪਲ ਹਰਤੇ ਅੰਤਰ ਪਾਰਿਓ। ਇਹ ਜਿਹੜਾ ਮਨ ਦੀ ਖੇਡ ਹੈ, ਇਹ ਤਾਂ ਮਾਇਆ ਦੇ ਵਿੱਚ ਗਲਤਾਨ ਰਹਿਣਾ ਚਾਹੁੰਦਾ, ਦੁਨੀਆ ਦੀ ਮਾਇਆ ਦੇ ਵਿੱਚ। ਇਸੇ ਕਰਕੇ ਇਹ ਪ੍ਰਮਾਤਮਾ ਤੋਂ ਸਾਡੀ ਦੂਰੀ ਬਣਾਉਂਦਾ ਹੈ। ਸੋ ਦੁਨੀਆ ਦੇ ਉੱਤੇ ਜਿਹੜੇ ਜਿਨ੍ਹਾਂ ਨੂੰ ਦੁਨੀਆ ਨਾਥ ਕਹਿ ਰਹੀ ਹੈ, ਉਹਨਾਂ ਨੂੰ ਵੀ ਕਰਮ ਆਪਣਾ ਭੋਗਣਾ ਪੈਂਦਾ ਹੈ। ਕਪਾਲ ਮੋਚਨ ਜਾ ਕੇ ਬ੍ਰਹਮਾ ਦਾ ਜਿਹੜਾ ਸੀਸ ਦਾ ਵੱਧ ਕੀਤਾ ਸੀ, ਉਹ ਹੱਥ ਨਾਲੋਂ ਜਾ ਕੇ ਲੱਥਿਆ। ਅੰਮ੍ਰਿਤ ਸਸਿਆ ਧੇਨ ਲక్ష్ਮੀ ਕਲਪੱਤਰ, ਸਿਖਰ ਸਨਾਗਰ ਨਦੀ ਚੇ ਨਾਥ, ਕਰਮ ਕਰ ਖਾਰ ਮਫਿਟਸ ਰੀ। ਕਹਿੰਦੇ ਜਿਹੜਾ ਸਾਰੀ ਲక్ష్ਮੀ ਜਿਹਨੂੰ ਕਹਿੰਦੇ ਅਸੀਂ ਦੁਨੀਆ ਦਾ ਜਿਹੜਾ ਸਾਗਰ ਹੈ, ਸਮੁੰਦਰ ਹੈ, ਉਹਦੇ ਵਿੱਚ ਸਾਰੀ ਲక్ష్ਮੀ ਹੈ, ਸਾਰੇ ਤਰ੍ਹਾਂ ਦੇ ਰਤਨ ਸੀਗੇ, 14 ਦੇ 14 ਰਤਨ, ਉੱਥੋਂ ਹੀ ਸਾਰਾ ਕੁਝ ਮਿਲਿਆ। ਚਾਹੇ ਕਲਪਧੇਨੂ ਗਊ, ਚਾਹੇ ਚਿੱਤਮਣੀ, ਚਾਹੇ ਘੋੜਾ ਸੁਨਾਗਰ ਲੰਬੇ ਬਾਲਾਂ ਵਾਲਾ, ਜਿਹਦੀ ਬੜੀ ਧੌਣ ਲੰਬੀ ਹੈ। ਪਰ ਕਹਿੰਦੇ ਸਾਰੇ ਨਦੀਆਂ ਦਾ ਬਾਦਸ਼ਾਹ ਹੋਣ ਦੇ ਬਾਵਜੂਦ ਵੀ ਸਮੁੰਦਰ ਦਾ ਜਿਹੜਾ ਖਾਰਾਪਨ ਹੈ ਉਹ ਮਿਟਿਆ ਨਹੀਂ। ਇਹ ਖਾਰਾਪਨ ਉਸ ਦੇ ਕਰਮ ਕਰਕੇ ਮਿਟੂਗਾ, ਉਸ ਨੂੰ ਇਹ ਕਰਮ ਕਰਨਾ ਪਊਗਾ। ਦੁਨੀਆ ਦਾ ਸਾਰੀਆਂ ਨਦੀਆਂ ਦਾ ਬਾਦਸ਼ਾਹ ਹੋਣ ਦੇ ਬਾਵਜੂਦ ਵੀ, ਜਿਹਦੇ ਵਿੱਚ 14 ਰਤਨ ਰਿੜਕ ਕੇ ਕੱਢੇ ਦੇਵਤਿਆਂ ਨੇ, ਜੋ ਕਹਾਣੀਆਂ ਮਿਥਿਹਾਸ ਬਣਿਆ ਹੋਇਆ ਹੈ, ਸੋ ਉਹਨਾਂ ਦੇ ਵਿੱਚ ਵੀ ਕਹਿੰਦਾ ਖਾਰਾਪਨ ਤਰਲੋਚਨ ਜੀ ਸਮਝਾ ਰਹੇ ਹੈ ਕਿ ਨਹੀਂ ਦੂਰ ਹੋਇਆ। ਦਦਿਲੇ ਲੰਕਾ ਗੜ ਅਪੀੜਲੇ ਰਾਵਣ ਬਣ, ਸੀਸ ਬਿਸਲ ਆਣ ਤਖੇਲੇ ਹਰੀ, ਕਰਮ ਕਰ ਕਸੌਟੀ ਮਫਿਟ ਸਰੀ। ਕਹਿੰਦੇ ਸੋਨੇ ਦੀ ਲੰਕਾ ਰਾਵਣ ਦੀ, ਉਹਦਾ ਬਾਗ ਉਜਾੜ ਦਿੱਤਾ ਹਨੂਮਾਨ ਜੀ ਨੇ, ਅਤੇ ਉਹ ਬੂਟੀ ਲక్ష్ਮਣ ਦੇ ਲਈ ਲੱਭ ਕੇ ਲਿਆਇਆ ਜਿਸ ਦੇ ਨਾਲ ਉਹਦੀ ਮੁੜ ਕੇ ਜਿੰਦ ਬਚ ਸਕੀ, ਪਰ ਆਪਣੀ ਉਹਦੀ ਜਿਹੜੀ ਜਾਂਘ ਹੈ ਉਹ ਨਹੀਂ ਛੁੱਟ ਸਕੀ। ਉਹ ਤਾਂ ਕਰਮਾਂ ਕਰਕੇ ਹੈ, ਹਨੂਮਾਨ ਜੀ ਦੀ ਜਾਂਘ ਨਹੀਂ ਛੁੱਟ ਸਕੀ। ਸੋ ਹਨੂਮਾਨ ਜੀ ਜਿੱਥੇ ਬਾਗ ਉਜਾੜ ਸਕਦੇ ਹੈ, ਉੱਥੇ ਲక్ష్ਮਣ ਲਈ ਬੂਟੀ ਲਿਆ ਸਕਦੇ ਹੈ ਉਸ ਦਾ ਦੁੱਖ ਦੂਰ ਕਰਨ ਲਈ, ਪਰ ਆਪਣਾ ਦੁੱਖ ਜਿਹੜਾ ਕਰਮ ਕਰਕੇ ਹੀ ਦੂਰ ਹੋਣਾ। ਪੂਰਬਲੇ ਕਿਰਤ ਕਰਮ ਨਾ ਮਿਟੇਰੀ, ਘਰ ਗਹਿਣੀ ਤਾਚੇ ਮੋਹ, ਜਾਂ ਪਹਿਲੇ RAM ਦੇ ਨਾਮ। ਕਹਿੰਦੇ ਹੇ ਗ੍ਰਹਿਣੀ, ਆਪਣੀ ਪਤਨੀ ਨੂੰ ਸਮਝਾ ਦੇ, ਇਹ ਸਾਰੇ ਪੂਰਬਲੇ ਜਨਮਾਂ ਦਾ ਸਿੱਟਾ ਹੈ ਜਿਹੜਾ ਕਿ ਸਾਡੇ ਕਰਮ ਕਰਕੇ ਹੀ ਸਾਨੂੰ ਇਹ ਤਨ ਮਿਲਿਆ। ਹੁਣ ਸਾਨੂੰ RAM ਨਾਮ ਜਪਣ ਦੀ ਲੋੜ ਹੈ। ਇਹ ਜਿੰਨਾ ਵੀ ਕਰਮ ਕਰਕੇ ਸਾਨੂੰ ਦੇਹ ਮਿਲੀ ਹੈ, ਕਿਉਂਕਿ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਕਰਮਾਂ ਕਰਕੇ ਜਿਹੜੀ ਸਾਨੂੰ ਦੇਹ ਮਿਲੀ ਹੈ, ਇਹਦੇ ਉੱਤੇ ਜੋ ਵੀ ਦੁਕਰਤ ਸੁਕਰਤ ਆ ਰਿਹਾ, ਇਹ ਸਾਡੇ ਕਰਮਾਂ ਦਾ ਹੈ। ਇਹ ਦੁੱਖ ਸੁੱਖ ਸਾਡੇ ਕਰਮਾਂ ਦਾ ਹੈ। ਮਾੜਾ ਕਰਮ ਚੰਗਾ ਕਰਮ ਜੋ ਕੀਤਾ ਸਾਨੂੰ ਭੋਗਣਾ ਪੈਣਾ। ਬੁੱਧਤ ਤਰਲੋਚਨ ਰਾਮ ਜੀ, ਤਰਲੋਚਨ ਜੀ ਕਹਿ ਰਹੇ ਹੈ, ਸਤਿਗੁਰੂ ਸਮਝਾ ਰਹੇ ਹੈ ਕਿ ਉਸ ਪਰਮਾਤਮਾ ਦਾ ਨਾਮ ਲਈਏ, ਕਿਉਂਕਿ ਇਹ ਸਾਰਾ ਕੁਛ ਜਿਹੜਾ ਹੈ ਇਹ ਸਾਨੂੰ ਭੋਗਣਾ ਪੈਣਾ। ਇਸੇ ਕਰਕੇ ਹਰ ਇੱਕ ਨੇ ਇਸ ਜੀਵਨ ਦੇ ਵਿੱਚ ਇਹੋ ਗੱਲ ਕਹੀ ਹੈ ਕਿ ਉਸ ਪਰਮਾਤਮਾ ਦਾ ਨਾਮ ਜਪੀਏ। ਜਦੋਂ ਅਸੀਂ ਕੁਝ ਪਾ ਲੈਂਦੇ ਹਾਂ ਤਾਂ ਅਸੀਂ ਬਹੁਤ ਮਾਣ ਕਰਦੇ ਹਾਂ। ਜਬ ਕੁਛ ਪਾਇਆ ਤਬ ਗਰਵ ਕਰਤਾ ਹੈ, ਮਾਇਆ ਗਈ ਤਬ ਰੋਵਣ ਲਗਤਾ ਹੈ। ਫਿਰ ਅਸੀਂ ਜਦੋਂ ਸੁੱਖ ਆਉਂਦਾ ਤੇ ਮਾਣ ਕਰਦੇ ਹਾਂ, ਦੁੱਖ ਆਉਂਦਾ ਤਾਂ ਰੋਣ ਲੱਗਦੇ ਹਾਂ। ਇਸੇ ਕਰਕੇ ਸਤਿਗੁਰ ਤਰਲੋਚਨ ਜੀ ਕਹਿ ਰਹੇ ਹੈ, ਦੁਕਰਤ ਸੁਕਰਤ ਥਾਰੋ ਰਾਮ ਰੀ। ਇਹ ਕਰਮਾਂ ਕਰਕੇ ਹੈ, ਇਹ ਕਰਮ ਕਰਕੇ ਜਿਹੜਾ ਹੋ ਰਿਹਾ ਹੈ ਇਹ ਸਾਨੂੰ ਭੋਗਣਾ ਪੈਣਾ ਹੈ। ਸੋ ਇਸ ਜਨਮ ਦੇ ਵਿੱਚ ਜੋ ਵੀ ਕਿਸੇ ਨੂੰ ਦੁੱਖ ਮਿਲਦਾ ਉਸ ਦੇ ਕਰਮਾਂ ਕਰਕੇ ਮਿਲਦਾ, ਭਾਵੇਂ ਉਹ ਦੁਨੀਆ ਦਾ ਨਾਥ ਕਹਾਵੇ, ਭਾਵੇਂ ਪੀਰ ਕਹਾਵੇ, ਕਮੇ ਸੰਤ ਕਹਾਵੇ, ਲੇਕਿਨ ਕਰਮ ਜੋ ਕੀਤਾ ਉਹਦਾ ਉਹਨੂੰ ਤਾਂ ਹੀ ਛੁਟਕਾਰਾ ਹੋਣਾ ਜੇਕਰ ਉਹ ਸੱਚਾ ਨਾਮ ਸਤਨਾਮ ਹਰ ਹਰ ਭੋਗ ਤੁਹਾਰੇ ਦੇ ਨਾਮ ਥੱਲੇ ਅਸੀਂ ਉਸ ਨਾਮ ਦੇ ਨਾਲ ਜੁੜ ਜਾਈਏ, ਪਰਮਾਤਮਾ ਦੀ ਸਿਫਤ ਸਲਾਹ ਨਾਲ ਜੁੜੀਏ, ਅਸੀਂ ਕਿਸੇ ਨੂੰ ਦੋਸ਼ ਨਾ ਦੇਈਏ। ਅਸੀਂ ਉਸ ਪਰਮਾਤਮਾ ਨੂੰ ਨਿੰਦਦੇ ਹਾਂ, ਅਸੀਂ ਦੋਸ਼ ਦਿੰਦੇ ਹਾਂ ਕਿ ਇਹ ਦੁੱਖ ਸਾਨੂੰ ਕਿਉਂ ਆਇਆ। ਦੁੱਖ ਤਾਂ ਸਾਡੇ ਕਰਮਾਂ ਦਾ ਮੱਥੇ ਤੇ ਲਿਖਿਆ ਹੋਇਆ। ਜੇਕਰ ਮੱਥੇ ਤੇ ਲਿਖਿਆ ਹੋਇਆ ਤੇ ਸਾਨੂੰ ਭੋਗਣਾ ਪੈਣਾ, ਸਾਡੇ ਮਸਤਕ ਤੇ ਲੇਖ ਲਿਖੇ ਹੋਏ ਹੈ। ਇਸੇ ਕਰਕੇ ਸਾਨੂੰ ਪਤਾ ਕੁਛ ਨਹੀਂ ਹੈ ਵੀ ਵਾਪਰਨਾ ਕੀ ਹੈ ਸਾਡੇ ਨਾਲ। ਜੋ ਵਾਪਰਨਾ ਉਹ ਸਾਡੇ ਕਰਮਾਂ ਕਰਕੇ ਵਾਪਰਨਾ। ਹੁਣ ਇਹ ਤਨ ਦੇ ਵਿੱਚ ਜਿਹੜਾ ਸਾਨੂੰ ਇਹ ਮਿਲਿਆ ਮਨ, ਇਸ ਮਨ ਨੂੰ ਸੁੰਨ ਅਵਸਥਾ ਚ ਲਿਜਾਣ ਲਈ ਸਾਨੂੰ ਇਹ ਸਾਰਾ ਹੀ ਵਿਸ਼ੇ ਵਿਕਾਰ ਖਤਮ ਕਰਕੇ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਚਾਹੀਦਾ, ਤਾਂ ਕਿ ਇਹ ਜਿੰਦ ਜਿਹੜੀ ਹੈ ਉਸ ਪਰਮਾਤਮਾ ਦੇ ਨਾਲ ਜੁੜ ਜਵੇ, ਇਹ ਜਨਮ ਜਿਹੜਾ ਲੇਖੇ 'ਚ ਲੱਗ ਜਵੇ। ਇਹ ਜਨਮ ਜਿਹੜਾ ਮਿਲਿਆ ਸਾਨੂੰ ਬਹੁਤ ਅਮੋਲਕ ਜਨਮ ਹੈ, ਅਮੁੱਲਾ ਜਨਮ ਹੈ। ਇਸ ਜਨਮ ਨੂੰ ਵਿਅਰਥ ਨਾ ਜਾਣ ਦਈਏ। ਸੋ ਅਸੀਂ ਕਰਮ ਕਰੀਏ, ਕਰਮ ਇਹੋ ਜਿਹਾ ਕਰੀਏ ਕਿ ਉਸ ਦੇ ਨਾਮ ਦੇ ਨਾਲ ਜੁੜ ਜਾਈਏ। ਸੋ ਇਹੋ ਹੀ ਸਤਿਗੁਰ ਤਰਲੋਚਨ ਜੀ ਸਮਝਾਉਣ ਕਰਦੇ ਹੈ। ਸੋ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।